ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ।
ਵਾਹ।
ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ।
ਵਾਹਿਗੁਰੂ।
ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ।
ਵਾਹਿਗੁਰੂ।
ਕਰ ਲੈ ਰੱਬ ਦੀ ਬੰਦਗੀ ਬੰਦਿਆ, ਕਰ ਲੈ ਰੱਬ ਦੀ ਬੰਦਗੀ ਬੰਦਿਆ, ਆਊ ਕੰਮ ਅਖੀਰ ਨੂੰ। ਇੱਕ ਦਿਨ ਸਭ ਨੂੰ ਛੱਡਣਾ ਪੈਣਾ ਆਪਣੇ ਇਸ ਸਰੀਰ ਨੂੰ।
ਹਾਂ।
ਕਰ ਲੈ ਰੱਬ ਦੀ ਬੰਦਗੀ ਬੰਦਿਆ, ਕਰ ਲੈ ਰੱਬ ਦੀ ਬੰਦਗੀ ਬੰਦਿਆ। ਹੋ ਜਿੰਨਾ ਚਿਰ ਦੀਵੇ ਵਿੱਚ ਤੇਲ, ਰੋਸ਼ਨੀ ਨਾਲੋਂ ਨਾ ਚਿਰ ਮੇਲ।
ਹਾਂ।
ਮੁੜ ਕੇ ਮੁੱਕ ਜਾਣਾ ਏ ਖੇਲ, ਮੁੜ ਕੇ ਮੁੱਕ ਜਾਣਾ ਏ ਖੇਲ, ਛੱਡਣਾ ਪਊ ਜਗੀਰ ਨੂੰ। ਉਹ ਕਰ ਲੈ ਰੱਬ ਦੀ ਬੰਦਗੀ ਬੰਦਿਆ, ਕਰ ਲੈ ਰੱਬ ਦੀ ਬੰਦਗੀ ਬੰਦਿਆ, ਆਊ ਕੰਮ ਅਖੀਰ ਨੂੰ। ਇੱਕ ਦਿਨ ਸਭ ਨੂੰ ਛੱਡਣਾ ਪੈਣਾ ਆਪਣੇ ਇਸ ਸਰੀਰ ਨੂੰ। ਕਰ ਲੈ ਰੱਬ ਦੀ ਬੰਦਗੀ ਬੰਦਿਆ, ਕਰ ਲੈ ਰੱਬ ਦੀ ਬੰਦਗੀ ਬੰਦਿਆ। ਕਿਉਂ ਕਰਦਾ ਤੂੰ ਮੇਰੀ ਮੇਰੀ, ਇੱਥੇ ਕੋਈ ਚੀਜ਼ ਨਹੀਂ ਤੇਰੀ।
ਵਾਹ।
ਉਹ ਕਿਉਂ ਕਰਦਾ ਤੂੰ ਮੇਰੀ ਮੇਰੀ, ਇੱਥੇ ਕੋਈ ਚੀਜ਼ ਨਹੀਂ ਤੇਰੀ। ਆਖਰ ਹੋਣਾ ਖਾਕ ਦੀ ਢੇਰੀ, ਆਖਰ ਹੋਣਾ ਖਾਕ ਦੀ ਢੇਰੀ, ਕਿਉਂ ਭੁੱਲਿਆ ਤਕਦੀਰ ਨੂੰ। ਕਰ ਲੈ ਰੱਬ ਦੀ ਬੰਦਗੀ ਬੰਦਿਆ, ਕਰ ਲੈ ਰੱਬ ਦੀ ਬੰਦਗੀ ਬੰਦਿਆ, ਆਊ ਕੰਮ ਅਖੀਰ ਨੂੰ। ਇੱਕ ਦਿਨ ਸਭ ਨੂੰ ਛੱਡਣਾ ਪੈਣਾ ਸੱਜਣੋ ਇਸ ਸਰੀਰ ਨੂੰ। ਕਰ ਲੈ ਰੱਬ ਦੀ ਬੰਦਗੀ ਬੰਦਿਆ, ਕਰ ਲੈ ਰੱਬ ਦੀ ਬੰਦਗੀ ਬੰਦਿਆ।
ਉਹ ਕਰਦਾ ਫਿਰਦਾ ਮਾਇਆ ਮਾਇਆ, ਇਸ ਨੇ ਤੈਨੂੰ ਮਗਰ ਹੈ ਲਾਇਆ, ਓ ਇਸ ਨੇ ਤੈਨੂੰ ਮਗਰ ਹੈ ਲਾਇਆ। ਕਰਦਾ ਫਿਰਦਾ ਮਾਇਆ ਮਾਇਆ, ਇਸ ਨੇ ਤੈਨੂੰ ਮਗਰ ਹੈ ਲਾਇਆ, ਇਸ ਨੇ ਤੈਨੂੰ ਮਗਰ ਹੈ ਲਾਇਆ। ਕਰਦਾ ਫਿਰਦਾ ਮਾਇਆ ਮਾਇਆ, ਮਾਇਆ ਹੈ ਦੋ ਪਲ ਦੀ ਛਾਇਆ। ਇਸ ਨੇ ਤੈਨੂੰ ਮਗਰ ਹੈ ਲਾਇਆ, ਇਸ ਨੇ ਤੈਨੂੰ ਮਗਰ ਹੈ ਲਾਇਆ। ਛੱਡ ਦੇ ਚਲਾਉਣਾ ਤੀਰ ਨੂੰ, ਕਰ ਲੈ ਰੱਬ ਦੀ ਬੰਦਗੀ ਬੰਦਿਆ, ਕਰ ਲੈ ਰੱਬ ਦੀ ਬੰਦਗੀ ਬੰਦਿਆ। ਆਊ ਕੰਮ ਅਖੀਰ ਨੂੰ, ਇੱਕ ਦਿਨ ਸਭ ਨੂੰ ਛੱਡਣਾ ਪੈਣਾ ਸੱਜਣੋ ਇਸ ਸਰੀਰ ਨੂੰ। ਕਰ ਲੈ ਰੱਬ ਦੀ ਬੰਦਗੀ ਬੰਦਿਆ। ਕਰਕੇ ਰੱਖ ਤੂੰ ਜਾਣ ਦੀ ਤਿਆਰੀ, ਕਰਕੇ ਰੱਖ ਤੂੰ ਜਾਣ ਦੀ ਤਿਆਰੀ, ਨਹੀਂ ਬਣਨੀ ਤੇਰੀ ਰਿਸ਼ਤੇਦਾਰੀ। ਕਰਕੇ ਰੱਖ ਤੂੰ ਜਾਣ ਦੀ ਤਿਆਰੀ, ਨਹੀਂ ਬਣਨੀ ਤੇਰੀ ਰਿਸ਼ਤੇਦਾਰੀ। ਉਹ ਛੱਡ ਕੇ ਜਿੰਦੀ ਦੁਨੀਆ ਸਾਰੀ, ਛੱਡ ਕੇ ਜਿੰਦੀ ਦੁਨੀਆ ਸਾਰੀ, ਧਿਆ ਲੈ ਉੱਚ ਦੇ ਪੀਰ ਨੂੰ। ਉਹ ਕਰ ਲੈ ਰੱਬ ਦੀ ਬੰਦਗੀ ਬੰਦਿਆ, ਕਰ ਲੈ ਰੱਬ ਦੀ ਬੰਦਗੀ ਬੰਦਿਆ। ਆਊ ਕੰਮ ਅਖੀਰ ਨੂੰ, ਇੱਕ ਦਿਨ ਸਭ ਨੂੰ ਛੱਡਣਾ ਪੈਣਾ ਸੱਜਣੋ ਇਸ ਸਰੀਰ ਨੂੰ। ਕਰ ਲੈ ਰੱਬ ਦੀ ਬੰਦਗੀ ਬੰਦਿਆ, ਕਰ ਲੈ ਰੱਬ ਦੀ ਬੰਦਗੀ ਬੰਦਿਆ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿ।